ਅੱਠ ਸਵਾ ਅੱਠ ਵਜੇ ਦੀ ਘਟਨਾ ਜਿਹੜੀ ਮੇਰੇ ਨਾਲ ਵਾਪਰੀ ਆ। ਮੈਂ ਆਪਣੀ ਦੁਕਾਨ ਤੋਂ ਘਰ ਵੱਲ ਜਾ ਰਿਹਾ ਸੀਗਾ। ਇੱਥੇ ਸ਼ਰੇਆਮ ਦਲਾਲਪੁਣਾ ਧੰਦੇ ਹੋ ਰਹੇ ਆ ਸਪੈਦਿਆਂ ਦੇ ਵਿੱਚ। ਉੱਥੇ ਇੱਕ ਜਨਾਨੀ ਨੇ ਹੱਥ ਦਿੱਤਾ, ਮੈਂ ਰੁਕਿਆ ਨਹੀਂ ਗਾ। ਉਹਨੇ ਮਗਰੋਂ ਆਵਾਜ਼ ਦਿੱਤੀ, ਮੈਨੂੰ ਹਸਪਤਾਲ ਬਾਈ ਪਹੁੰਚਾ ਦੇ। ਮੈਂ ਥੋੜ੍ਹੀ ਦੂਰ ਗਾਂਹ ਜਾ ਕੇ ਚੱਲ ਰੋਕ ਲਿਆ। ਮੈਂ ਕਿਹਾ ਯਾਰ ਕੋਈ ਮਜਬੂਰੀ ਹੋਣੀ ਆ। ਮੈਂ ਥੋੜ੍ਹੀ ਦੂਰ ਰੋਕਿਆ ਤਾਂ ਅਜੇ ਉਹ ਲੇਡੀਜ਼ ਤਾਂ ਮੇਰੇ ਤੱਕ ਪਹੁੰਚੀ ਨਹੀਂ ਤੇ ਚਾਰ ਬੰਦਿਆਂ ਨੇ ਮੇਰੀਆਂ ਮਗਰੋਂ ਬਾਹਾਂ ਤੇ ਐਂ ਜਿਵੇਂ ਹੁਣ ਮੇਰੇ ਮਫਰਲ ਐਂ ਮੇਰੇ ਮੂੰਹ ਤੇ ਮਫਰਲ ਪਾ ਕੇ ਮੇਰਾ ਮੂੰਹ ਘੁੱਟ ਕੇ ਤੇ ਮੈਨੂੰ ਸਪੈਦਿਆਂ ਦੇ ਵਿੱਚ ਲੈ ਗਏ। ਉਹਨਾਂ ਨੇ ਮੇਰੇ ਨਾਲ ਚੰਗੀ ਤਰ੍ਹਾਂ ਕੁੱਟਮਾਰ ਕੀਤੀ ਤੇ ਸੰਦ ਸੱਪੇ ਵੀ ਸੀ ਉਹਨਾਂ ਕੋਲ, ਪਰ ਮੈਂ ਜਲਦਬਾਜ਼ੀ ਨਾ ਕਰਦੇ ਮੈਂ ਦਿਮਾਗ ਤੋਂ ਕੰਮ ਲੈ ਲਿਆ। ਮੈਂ ਕਿਹਾ ਵੀਰੇ ਮੇਰੇ ਕੋਲ ਮੋਬਾਈਲ ਆ ਤੇ ਪੈਸੇ ਮੇਰੇ ਤੋਂ ਲੈ ਲਓ ਤੇ ਮੈਂ ਕਿਹਾ ਮੇਰੇ ਸੱਟ ਨਾ ਮਾਰੋ ਜੀ। ਉਹਨਾਂ ਨੇ ਫਿਰ ਵੀ ਮੇਰੇ ਦਸ ਪੰਦਰਾਂ ਥੱਪੜ ਮੇਰੇ ਮੂੰਹ ਤੇ ਜ਼ੋਰ-ਜ਼ੋਰ ਨਾਲ ਮਾਰੇ, ਜਿਹਦੇ ਕਾਰਨ ਆ ਦੇਖੋ ਮੇਰੀਆਂ ਅੱਖਾਂ 'ਚ ਅਜੇ ਕਿੰਨੀ ਲਾਲੀ ਹੋਈ। ਤੇ ਜਦ ਅਸੀਂ ਉਸੇ ਟਾਈਮ ਹੀ ਜਦੋਂ ਮੇਰੇ ਤੋਂ ਖੋਹ ਲੁੱਟ ਕੀਤੀ ਤੇ ਮੇਰਾ ਮੋਟਰਸਾਈਕਲ ਵੀ ਸੜਕ ਤੋਂ ਲੈ ਗਏ। ਤੇ ਤੜਕੇ ਸੁਬਾਹ ਜਦੋਂ ਅਸੀਂ ਰਾ- ਰਾਤ ਨੂੰ ਮੈਂ ਉਦੋਂ- ਉਸੇ ਟਾਈਮ ਹੀ ਪੈਦਲ ਜਾ ਕੇ ਪੁਲਿਸ ਪ੍ਰਸ਼ਾਸਨ ਨੂੰ ਇਹ ਮੋਬਾਈਲ ਬਾਰਾਂ ਸੌ ਰੁਪਈਆ ਲੈ ਗਏ, ਮੇਰਾ ਮੋਬਾਈਲ ਮੋਟਰਸਾਈਕਲ ਵੀ ਲੈ ਗਏ। ਉਸ ਦੇ ਬਾਵਜੂਦ ਤੜਕੇ ਜਦੋਂ ਅਸੀਂ ਕੁਛ ਬੰਦਿਆਂ ਤੇ ਸ਼ੱਕੀਆਂ ਤੇ ਅਸੀਂ ਕਾਰਵਾਈ ਕਰਾਈ, ਉਹਨਾਂ ਨੂੰ ਪੁਲਿਸ ਨੂੰ ਚੁਕਵਾਇਆ, ਤਾਂ ਥੋੜ੍ਹੀ ਦੇਰ ਬਾਅਦ ਹੀ ਉਸੇ ਸਪੈਦਿਆਂ ਦੇ ਸਾਹਮਣੇ ਇੱਕ ਸਾਈਡ ਤੇ ਮੇਰਾ ਮੋਟਰਸਾਈਕਲ ਖੜ੍ਹਾ ਗਏ ਉਹ, ਕਿਉਂਕਿ ਜਦ ਤੱਕ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਮੰਡੀ ਦੇ- ਦੇ ਮਜ਼ਦੂਰ ਬੰਦੇ ਆ, ਵੀ ਜ਼ਿੰਮੇਵਾਰ ਆੜ੍ਹਤੀਆਂ ਦੇ ਬੰਦੇ ਆ ਇਹ, ਤੇ ਉਹਨਾਂ ਨੂੰ ਕਾਰਵਾਈ ਜ਼ਿਆਦਾ ਹੋਊਗੀ। ਉਹਨਾਂ ਨੇ ਇੱਕ ਦੂਜੇ ਨੇ ਇੱਕ ਦੂਜੇ ਨੂੰ ਸੰਪਰਕ ਕਰਕੇ ਮੇਰਾ ਮੋਟਰਸਾਈਕਲ ਤਾਂ ਵਾਪਸ ਕਰ ਗਏ ਆ, ਉੱਥੇ ਖੜ੍ਹਾ ਗਏ ਲਵਾਰਸ। ਤੇ ਜਦੋਂ ਮੈਂ ਵਾਪਸ ਥਾਣੇ ਚੋਂ ਮੰਡੀ ਆ ਰਿਹਾ ਸੀ ਤਾਂ ਮੈਨੂੰ ਦੂਰ ਖੜ੍ਹਿਆ ਮੋਟਰਸਾਈਕਲ ਦਿਖਿਆ। ਮੈਂ ਕਿਹਾ ਉਹ ਸਿਲਵਰ ਕਲਰ ਮੋਟਰਸਾਈਕਲ, ਮੈਂ ਕਿਹਾ ਦੇਖੀ ਸੀ, ਜੇ ਦੇਖਿਆ ਤਾਂ ਉਹ ਖੜ੍ਹਿਆ ਸੀਗਾ ਉਵੇਂ ਹੀ ਉਹਦੇ।
ਤਾਂ ਜੀ ਇਹ ਮਜ਼ਦੂਰ ਨਾਲ ਹਾਦਸਾ ਹੋਇਆ, ਕੱਲ੍ਹ ਨੂੰ ਕਿਸੇ ਆੜ੍ਹਤੀਏ ਨਾਲ ਵੀ ਹੋ ਸਕਦਾ, ਕਿਸੇ ਮੁਨੀਮ ਨਾਲ ਵੀ ਹੋ ਸਕਦਾ, ਕੋਈ ਜ਼ਿਮੀਂਦਾਰ ਨਾਲ ਵੀ ਹੋ ਸਕਦਾ ਹੈ। ਪਰ ਇੱਥੇ ਅਸੀਂ ਬਹੁਤ ਤਰ੍ਹਾਂ ਇਹ ਆਪਣਾ ਮਾਰਕੀਟ ਕਮੇਟੀ ਨੂੰ ਇਸ ਬਾਰੇ ਇਤਲਾਹ ਦਿੱਤੀ ਹੈ ਵੀ ਇਸ ਤੇ ਕੋਈ ਨਾ ਕੋਈ ਕਾਰਵਾਈ, ਇਸ ਤੇ ਕੋਈ ਨੱਥ ਪਾਈ ਜਾਵੇ, ਪਰ ਇਸ ਤੇ ਕੋਈ ਹਜੇ ਸੁਣਾਈ ਸੁਣਵਾਈ ਨਹੀਂ ਹੋਈਗੀ। ਸੁਣਵਾਈ ਇਹ ਨਾ ਕਰਦੇ ਕਰਾਉਂਦਿਆਂ ਅੱਜ ਤਾਂ ਸਪੈਦਿਆਂ 'ਚ ਹੈ, ਗਾਂਹ ਨੂੰ ਆ ਮੰਡੀ 'ਚ ਪੱਖੇ ਵੀ ਖੜ੍ਹੇ ਆ ਮਾਲਕਾਂ ਦੇ, ਇਹਨਾਂ ਤੋਂ ਮੋਟਰਾਂ ਲਾਹ ਸਕਦੇ ਆ, ਇਕੱਲੇ ਤੋਂ ਇਕੱਲੇ ਬੰਦੇ ਨੂੰ ਕੁੱਟ ਮਾਰ ਸਕਦੇ ਆ। ਰਾਤ ਨੂੰ ਬੰਦਾ ਕੋਈ ਵਾਲਾ ਨਸ਼ੇ ਦੇ ਵਿੱਚ ਚਲੋ ਦਾਰੂ ਸਾਰੇ ਪੀਂਦੇ ਆ, ਦਾਰੂ ਪੀਤੀ 'ਚ ਕੋਈ ਕਿਸੇ ਦੇ ਥਾਂ ਥਾਂ ਕਿਸੇ ਦੇ ਮਾਰਤੀ ਜਾਂ ਕੋਈ ਦੇ ਤੇ ਕੋਈ ਹਾਦਸਾ ਹੋ ਗਿਆ, ਇਸ ਦਾ ਕੌਣ ਜ਼ਿੰਮੇਦਾਰ ਹੈ? ਔਰ ਉਸਦੇ ਬਾਲ ਬੱਚੇ ਜਾਂ ਕੋਈ ਵੀ ਘਟਨਾ ਹੋ ਸਕਦੀ ਹੈ, ਉਹਦੇ ਤਾਂ ਬੱਚੇ ਰੁਲ ਜਾਣਗੇ। ਪਰ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ, ਸੈਕਟਰੀ ਸਾਹਿਬ ਨੂੰ ਵੀ, ਚੇਅਰਮੈਨ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਇਸ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਨਹੀਂ ਅਸੀਂ ਇਸ ਦੀ ਨਹੀਂ ਕਾਰਵਾਈ ਕੀਤੀ ਤਾਂ ਅਸੀਂ ਅਣਮਿੱਥੇ ਸਮੇਂ ਲਈ ਹੜਤਾਲ ਕਰਾਂਗੇ ਸਾਰੇ ਕੰਮ ਲਈ ਲੋਡਿੰਗ ਦਾ।
ਹਾਂਜੀ।
ਇੱਕ ਹਾਦਸਾ ਹੈ, ਇਹਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਇਹ ਯਾਰ ਬਈ ਪਹਿਲਾਂ ਤਾਂ ਇਕੱਲੇ ਗੱਟਿਆਂ ਤੇ ਸੀ ਗੱਲ, ਸਾਰੇ ਸੀਜ਼ਨ ਤੇ ਬਹੁਤ ਸਮੇਂ ਤੋਂ ਹੀ ਤਾਂ ਪ੍ਰਸ਼ਾਸਨ ਨੂੰ ਵੀ, ਮਾਰਕੀਟ ਕਮੇਟੀ ਨੂੰ ਵੀ ਕਹੀ ਜੰਨੇ ਵੀ ਬਈ ਯਾਰ ਇਹ ਗੱਟਿਆਂ ਤੇ ਕੀ ਕੰਮ ਸੀਗਾ। ਹੁਣ ਜੇ ਮੰਨ ਲਾ ਇਹੀ ਕੋਈ ਸਾਡਾ ਬੰਦਾ ਲੇਬਰ ਵਾਲਾ ਜਾਂ ਕੋਈ ਚੌਧਰੀ ਜਾਂ ਕੋਈ ਮਨੀਮ ਭਰਾ ਜਾਂ ਕੋਈ ਰਾਤ ਨੂੰ ਆੜ੍ਹਤੀ ਆ ਜਾਂਦਾ, ਮਾੜੀ ਜੇ ਕਿਸੇ ਕੋਲ ਮੋਬਾਈਲ ਤਾਂ ਹੁੰਦਾ ਹੀ ਆ, ਉਹ ਨਸ਼ੇੜੀ ਬੰਦੇ ਆ, ਨਾਂਗਾ ਉੱਥੇ ਹੈਗਾ ਹੈ ਵੀ ਉੱਥੇ ਹੀ ਸੇਫ ਨਹੀਂ ਹੈ। ਇਹ ਵੀ ਹੁਣੇ ਹੁਣੇ ਜੇ ਇੱਥੇ ਗੱਲਬਾਤ ਕਰੀ ਜਾਂਦੇ, ਹੁਣੇ ਗੱਟੇ ਚੱਕ ਕੇ ਲੈ ਗਏ ਇੱਥੋਂ। ਵੀ ਜੇ ਅਸੀਂ ਦਿਨੇ ਸੇਫ ਨਹੀਂ, ਆੜ੍ਹਤੀਆਂ ਨੂੰ ਅਸੀਂ ਆਖਿਆ ਵੀ ਐਂ ਕਰਕੇ, ਉਹ ਕਹਿੰਦੇ ਆਪਦੇ ਬੇਸ ਤੇ ਤੁਸੀਂ ਕਰੋ ਜਾਂ ਪ੍ਰਸ਼ਾਸਨ ਨੂੰ ਕਹੋ। ਅਸੀਂ ਇਹੀ ਹੱਥ ਜੋੜ ਕੇ ਅਪੀਲ ਕਰਦੇ ਹਾਂ ਵੀ ਇਹ ਜਿਹੜਾ ਸਪੈਦਿਆਂ 'ਚ ਗੰਦ ਪੈਂਦਾ ਹੈ, ਇਹ ਤੇ ਨੱਥ ਪਾਈ ਜਾਵੇ, ਸਾਡੇ ਬੰਦੇ ਜਿਹੜੀ ਕੁੱਟਮਾਰ ਹੋਈ ਆ ਉਹਦਾ ਸਮਾਨ ਦਵਾਇਆ ਜਾਵੇ, ਉਹਨੂੰ ਇਨਸਾਫ ਦਵਾਇਆ ਜਾਵੇ, ਨਹੀਂ ਅਣਮਿੱਥੇ ਸਮੇਂ ਲਈ ਹੜਤਾਲ ਕਰਾਂਗੇ।
ਨਹੀਂ, ਹੜਤਾਲ ਕਦੋਂ ਤੋਂ ਆ?
ਕੱਲ੍ਹ ਤੋਂ ਹੀ ਆ ਜੀ।
ਕੱਲ੍ਹ ਤੋਂ ਅਣਸਮੇਂ ਤੇ ਮਿਲੀ?
ਹਾਂਜੀ।
ਜਿੰਨੇ ਚਿਰ ਨਿਆਂ ਨਹੀਂ ਮਿਲਦਾ ਸਾਨੂੰ ਜਾਂ ਇਹ
ਹਾਂ, ਜਿੰਨੇ ਚਿਰ ਨਿਆਂ ਨਹੀਂ ਮਿਲਦਾ ਜੀ, ਕੋਈ ਸਾਡਾ ਵਾਲੀ ਵਾਰਸ ਨਹੀਂ ਬਣਦਾ ਇੱਥੇ। ਹੁਣ ਇਕੱਲੇ ਤੇ ਇਕੱਲੇ ਬੰਦੇ ਪਏ ਆ, ਕੁੱਟ ਕਹਾ ਖਾ ਕੇ ਕੋਈ ਪਈ ਜਾਵਾਂਗੇ ਇੱਥੇ। ਜੇ ਮਤਲਬ ਤੁਰੇ ਜਾਂਦੇ ਨੂੰ ਪੈ ਸਕਦੇ, ਕੋਈ ਸੁੱਤੇ ਪਏ ਬੰਦੇ ਨੂੰ ਚਾਰ ਬੰਦੇ ਨੱਪ ਕੇ ਭਲਾ ਇੱਥੋਂ ਕੋਹ ਚੱਕ ਕੇ ਲੈ ਜਾਣ।
ਨਹੀਂ, ਇਹ ਆਪਾਂ ਸੰਦੇਸ਼ ਆੜ੍ਹਤੀਆਂ ਨੂੰ ਦੇਣਾ, ਤੁਸੀਂ ਆੜ੍ਹਤੀਆਂ ਨੂੰ ਦੱਸੋ ਕੀ ਕਹਿਣਾ ਚਾਹੁੰਦੇ ਵੀ ਇਹ ਕੱਲ੍ਹ ਤੋਂ ਕੀ ਹੈ, ਉਹਦਾ ਮਾਲ ਮੰਗਾਉਣ ਨਾ ਮੰਗਾਉਣ?
ਉਹ ਤਾਂ ਇਹਨਾਂ ਦੀ ਸਿਰਦਰਦੀ ਹੈ ਜੀ ਆੜ੍ਹਤੀਆਂ ਜੀ, ਜਦੋਂ ਕੋਈ ਸਾਡਾ ਵਾਲੀ ਵਾਰਸ ਨਹੀਂ ਬਣਦਾ ਜੀ।